ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਅੱਜ ਜੋ ਇੱਕ ਬਹੁਤ ਵੱਡੀ ਜੋ ਖਬਰ ਆਈ ਆ ਸਾਹਮਣੇ ਕਿਸਾਨਾਂ ਵੱਲੋਂ, ਸਰਵਣ ਸਿੰਘ ਪੰਧੇਰ ਆ ਜੋ ਕਿਸਾਨ ਆਗੂ, ਉਹਨਾਂ ਦਾ ਇੱਕ ਕਹਿਣਾ ਇਹ ਹੈਗਾ ਜੋ ਛੱਬੀ ਜਨਵਰੀ ਨੂੰ ਇੱਕ ਟਰੈਕਟਰ ਮਾਰਚ ਜੋ ਕੱਢਣ ਜਾ ਰਹੇ ਆ ਪੰਜਾਬ ਅੰਦੋਲਨ ਦੋ, ਜਿਹਦੇ ਵਿੱਚ ਇੱਕ ਸਰਕਾਰ ਨੇ ਆਪਾਂ ਗੱਲ ਕਹਿ ਦਈਏ ਜਿਹੜੇ ਪਹਿਲਾਂ ਇੱਕ ਵਾਅਦੇ ਮੰਨੇ ਗਏ ਸੀ ਉਹ ਵਾਅਦਿਆਂ ਤੋਂ ਫਿਰ ਮੁੱਕਰੇ ਆ। ਤਾਂ ਜੋ ਗੱਲ ਕਰੀਏ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਅੱਜ ਉਹਨਾਂ ਕੋਲੇ ਕਰੀਬ ਆਪਾਂ ਕਹਿ ਦਈਏ ਉਹਨਾਂ ਨੂੰ ਦੋ ਮਹੀਨਿਆਂ ਤੋਂ ਉੱਪਰ ਹੋ ਚੱਲੇ, ਜਿਹਦੇ ਵਿੱਚ ਹਾਲੇ ਤੱਕ ਕੇਂਦਰ ਸਰਕਾਰ ਬੰਨਿਓ ਕੋਈ ਵੀ ਬਿਆਨ ਨਹੀਂ ਆਈ, ਕਿਉਂਕਿ ਇਹ ਗੱਲ ਜ਼ਰੂਰ ਕਹਿਤੀ ਗਈ ਆ ਵੀ ਚੌਦਾਂ ਫਰਵਰੀ ਨੂੰ ਸੁਣਵਾਈ ਹੋਊਗੀ ਜਗਜੀਤ ਸਿੰਘ ਡੱਲੇਵਾਲ ਦੀ। ਉਦੋਂ ਤੱਕ ਜਗਜੀਤ ਸਿੰਘ ਡੱਲੇਵਾਲ ਨੂੰ ਜਿੰਦਾ ਰੱਖਣਾ ਬਹੁਤ ਮੁਸ਼ਕਲ ਆ, ਕਿਉਂਕਿ ਮਰਨ ਵਰਤ ਦੀ ਵਜ੍ਹਾ ਨਾਲ ਉਹਨਾਂ ਦੀ ਹਾਲਤ ਤਾਂ ਪਹਿਲਾਂ ਹੀ ਗੰਭੀਰ ਸੀ, ਕਿਉਂਕਿ ਇੱਕ ਕੈਂਸਰ ਦੇ ਮਰੀਜ਼ ਆ। ਤਾਂ ਜੇ ਗੱਲ ਕਰੀਏ ਤਾਂ ਦੋ ਦਿਨ ਬੰਦਾ ਭੁੱਖਾ ਰਹਿ ਜਾਏ ਤਾਂ ਉਹਦੀ ਬਹੁਤ ਬੁਰੀ ਹਾਲਤ ਹੋ ਜਾਂਦੀ ਆ। ਤਾਂ ਉਹਨਾਂ ਨੂੰ ਹੁਣ ਦੋ ਮਹੀਨਿਆਂ ਤੋਂ ਉੱਤੇ ਕਈ ਕਰੀਬ ਦੋ ਮਹੀਨਿਆਂ ਤੋਂ ਉੱਤੇ ਹੋ ਚੱਲੇ ਦਿਨ, ਜਿਹਦੇ ਵਿੱਚ ਹਾਲੇ ਤੱਕ ਮਰਨ ਵਰਤ ਜਾਰੀ ਆ। ਤਾਂ ਜੇ ਹੁਣ ਗੱਲ ਕਰੀਏ ਸਾਡੇ ਕਿਸਾਨ ਭਰਾਵਾਂ ਦੀ ਜੋ ਛੱਬੀ ਜਨਵਰੀ ਨੂੰ ਟਰੈਕਟਰ ਮਾਰਚ ਜੋ ਕੱਢਣ ਜਾ ਰਹੇ ਆ, ਜੋ ਕੇਂਦਰ ਸਰਕਾਰ ਜੋ ਆਪਾਂ ਕਹਿ ਦਈਏ ਇੱਕ ਦਬਾਅ ਬਣਾਉਣ ਵਾਸਤੇ ਕੇਂਦਰ ਸਰਕਾਰ ਉੱਪਰ, ਕਿਉਂਕਿ ਇਹ ਜਿਹੜੇ ਵਾਅਦੇ ਕਰੇ ਸੀ ਕਿਸਾਨ ਭਰਾਵਾਂ ਨਾਲ ਆਪਣੀਆਂ ਮੰਗਾਂ ਨੂੰ ਲੈ ਕੇ ਉਹ ਜੋ ਅੰਦੋਲਨ ਟੂ ਚੱਲ ਰਿਹਾ, ਕਿਉਂਕਿ ਪਹਿਲਾਂ ਵੀ ਇਹਨਾਂ ਨੇ ਦੋ ਸਾਲ ਆਪਾਂ ਕਹਿ ਦਈਏ ਆਪਣੇ ਕਿਸਾਨ ਭਰਾਵਾਂ ਨੂੰ ਖੱਜਲ ਖਰਾਬ ਕੀਤਾ, ਸਾਰਿਆਂ ਨੂੰ ਪਤਾ। ਜਦੋਂ ਦੀ ਪੰਜਾਬ ਦੀ ਸਰਕਾਰ ਵੀ ਇੱਕ ਡਿੱਗੀ ਸਰਕਾਰ ਕਹਿ ਲਓ, ਸੀਐਮ ਭਗਵੰਤ ਮਾਨ, ਕੋਈ ਇਹਨੇ ਵੀ ਖਾਸ ਕੰਮ ਨਹੀਂ ਕਰਵਾਏ। ਜੇਕਰ ਗੱਲ ਕਰੀਏ ਕੇਂਦਰ ਸਰਕਾਰ ਦੀ, ਕਿਉਂਕਿ ਇਹਨੇ ਦਿੱਲੀ ਵਿੱਚ ਬਹੁਤ ਕੁਝ ਕੀਤਾ, ਸਾਡੇ ਪੰਜਾਬ ਵਾਸਤੇ ਬਿਲਕੁਲ ਦੋਨੇ ਸਰਕਾਰਾਂ ਹੀ ਮਰੀਆਂ ਹੋਈਆਂ ਸਰਕਾਰਾਂ, ਡਿੱਗੀਆਂ ਹੋਈਆਂ ਸਰਕਾਰਾਂ ਕਹਿ ਲਓ, ਕਿਉਂਕਿ ਇਹ ਦਾਅਵੇ ਇਹਨੇ ਨੇ ਕਰਦਾ ਜੋ ਸੀਐਮ ਭਗਵੰਤ ਮਾਨ ਮੈਂ ਨੌਕਰੀਆਂ ਦਿੱਤੀਆਂ ਜੀ, ਇਹ ਕੀਤਾ। ਪਹਿਲਾ ਨੰਬਰ ਤਾਂ ਇਹਦੀ ਇੱਕ ਗੱਲ ਸੁਣ ਲਓ, ਪੱਚੀ ਸੌ ਸਾਡੇ ਬਜ਼ੁਰਗਾਂ ਨਾਲ ਮਾਤਾ ਨਾਲ ਜੋ ਵਾਅਦੇ ਕਰੇ ਸੀ ਇਹਦੀ, ਉਹ ਦੇਖ ਲਓ ਕਿਤੇ ਪੱਚੀ ਸੌ ਪੈਨਸ਼ਨ ਮਹੀਨੇ ਦੀ ਮਹੀਨੇ ਮਿਲਦੀ ਹੈ ਕਿਸੇ ਬਜ਼ੁਰਗ ਨੂੰ? ਫਿਰ ਦੂਜਾ ਨੰਬਰ ਹਜ਼ਾਰ ਰੁਪਇਆ ਮਹੀਨੇ ਦੀ ਮਹੀਨਾ ਜੋ ਖਰਚਾ ਕਿਹਾ ਸੀ, ਰਸੋਈ ਖਰਚਾ ਹੁੰਦਾਗਾ ਵੀ ਹਰ ਮਹੀਨੇ ਦੀ ਮਹੀਨੇ ਮੈਂ ਉਹ ਪਾਊਂਗਾ ਆਪਣੀਆਂ ਮਾਤਾ ਭੈਣਾਂ ਦੇ ਖਾਤਿਆਂ ਦੇ ਵਿੱਚ, ਨਾ ਇਹਦਾ ਉਹ ਨਜ਼ਰ ਆਇਆ। ਤਾਂ ਹੋਰ ਵੀ ਵਾਅਦੇ, ਸਿਰਫ ਇੱਕ ਗੱਲ ਬਹੁਤ ਵੱਡੀ ਕਿ ਹਰ ਗੱਲ ਵੀਡੀਓ ਹਰ ਭਾਸ਼ਣ 'ਚ ਕਹਿੰਦਾ ਇਹ ਵੀ ਮੈਂ ਨੌਕਰੀਆਂ ਦਿੱਤੀਆਂ। ਨੌਕਰੀ ਸਾਡੇ ਪੰਜਾਬ 'ਚ ਕਿਸੇ ਨੂੰ ਨਹੀਂ ਮਿਲੀ, ਕਿਉਂਕਿ ਸਾਡਾ ਪੰਜਾਬ ਦੇ ਵਿੱਚ ਨੌਕਰੀਆਂ ਮਿਲਣ, ਸਾਡੇ ਮੁੰਡੇ ਕੁੜੀਆਂ ਕਿਉਂ ਬਾਹਰ ਜਾਣ ਜੇ ਨੌਕਰੀ ਮਿਲੇ? ਸਾਡੇ ਇੱਧਰ ਪੜ੍ਹ ਲਿਖ ਕੇ ਇੱਧਰ ਮਜ਼ਦੂਰੀਆਂ ਦਿਹਾੜੀਆਂ ਕਰ ਰਹੇ ਆ, ਐਮ ਏ ਕਰ ਕਰ, ਪਲੱਸ ਟੂ ਪਾਸ ਕਰ ਕਰ ਮੁੰਡੇ ਕੁੜੀਆਂ ਪੜ੍ਹ ਲਿਖ ਕੇ ਇੱਧਰ ਹੀ ਮਜ਼ਦੂਰੀ ਕਰਦੇ ਆ, ਦਿਹਾੜੀ ਕਰਦੇ ਆ। ਜੇ ਰੁਜ਼ਗਾਰ ਹੋਵੇ ਤਾਂ ਬਾਹਰ ਨਾ ਜਾਵੇ ਕੋਈ, ਬਾਹਰਲੇ ਦੇਸ਼ਾਂ 'ਚ ਨਾ ਜਾਣ ਲੋਕ। ਹਰ ਵੀਡੀਓ ਵਿੱਚ ਇਹਨੇ ਵਾਅਦੇ ਵੱਡੇ ਵੱਡੇ ਕਰੇ ਆ, ਭਾਸ਼ਣ ਸੁਣਨ ਨੂੰ ਘੱਟ ਤੇ ਟੁਚਕੇ ਸੁਣਨ ਨੂੰ ਜ਼ਿਆਦਾ ਮਿਲਦੇ ਆ, ਕਿਉਂਕਿ ਇਹਨੇ ਸਿਰਫ ਇੱਕ ਨਾਟਕਬਾਜ਼ ਰਹੇ ਆ, ਕਿਉਂਕਿ ਆਪਾਂ ਨੂੰ ਸਾਰਿਆਂ ਨੂੰ ਪਤਾ ਪਹਿਲਾਂ ਇਹ ਸ਼ੁਰੂਆਤ ਤੋਂ ਵਧੀਆ ਬਹੁਤ ਵਧੀਆ ਨਾਟਕ ਕਰ ਲੈਂਦੇ ਆ, ਜਿਹਨੂੰ ਕੀ ਆਪਾਂ ਕਹਿ ਦਈਏ ਗਲਤ ਸ਼ਖਸ ਨੂੰ ਕਹਿ ਲਓ, ਜਿਵੇਂ ਬਹੁਤ ਗਲਤ ਸ਼ਖਸ ਨੂੰ ਇੱਕ ਸਾਡੇ ਪੰਜਾਬ ਦੀ ਡੋਰ ਫੜਾਤੀ, ਪੰਜਾਬ ਸਾਰਾ ਸੌਂਪਤਾ, ਜਿਹਨੂੰ ਕਿ ਇੱਕ ਖੁਦ ਦਾ ਨਹੀਂ ਪਤਾ ਮੈਂ ਰਹਿਣਾ ਕਿਵੇਂ ਆ, ਪੰਜਾਬ ਸਾਡਾ ਦੇਸ਼ ਕਿਵੇਂ ਚਲਾਊਗਾ। ਤਾਂ ਇਹਨੂੰ ਇੱਕ ਜਦੋਂ ਦੀ ਇਹ ਸਰਕਾਰ ਆਈ ਆ, ਇਹਦੇ ਆਰਡਰਾਂ ਤੇ ਸਾਰਾ ਕੁਝ ਹੁੰਦਾ। ਜਦੋਂ ਵੀ ਕਿਤੇ ਵੀ ਕੁਝ ਗਲਤ ਹੁੰਦਾਗਾ, ਜਿਵੇਂ ਅੱਥਰੂ ਗੈਸ ਦੇ ਗੋਲੇ ਡਿੱਗਦੇ ਆ, ਸਾਡੇ ਬੰਦੀ ਸਿੰਘਾਂ ਦੀ ਰਿਹਾਈ ਦੇ ਉੱਪਰ ਇੱਕ ਮੋਰਚਾ ਰੱਖਿਆ ਗਿਆ ਸੀ, ਸਾਰਿਆਂ ਨੂੰ ਪਤਾ, ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਅੱਥਰੂ ਗੈਸ ਦੇ ਗੋਲੇ ਸਿੱਟੇ। ਕਿਹਦੇ ਕਹਿਣ ਤੇ ਸਿੱਟੇ? ਸੀਐਮ ਭਗਵੰਤ ਮਾਨ ਦੇ। ਜੇ ਉੱਤੋਂ ਆਰਡਰ ਹੁੰਦੇ ਆ ਤਾਂ ਇਹ ਫੇਰ ਸਾਡੇ ਜੋ ਪੰਜਾਬ ਪੁਲਿਸ ਫੇਰ ਇਹ ਅੱਥਰੂ ਗੈਸ ਦੇ ਗੋਲੇ ਸਿੱਟਦੇ ਆ, ਪਾਣੀ ਦੀਆਂ ਬੁਛਾਰਾਂ ਤੇ ਡਾਂਗਾਂ ਮਾਰ ਰਹੇ ਆ ਸਾਡੇ ਲੋਕਾਂ ਦੇ, ਜੋ ਬੰਦੀ ਸਿੰਘ ਤੇ ਉਧਰੋਂ ਕਿਸਾਨਾਂ ਦੇ। ਜਦੋਂ ਦੀ ਇਹ ਸਰਕਾਰ ਆਈ ਆ, ਡਿੱਗੀ ਹੋਈ ਸਰਕਾਰ ਕਹਿ ਲਓ, ਤਾਂ ਹੁਣ ਇਹ ਜੋ ਸਰਕਾਰ ਨੂੰ ਟੱਕਰ ਦੇਣ ਵਾਸਤੇ ਜੋ ਕੇਂਦਰ ਸਰਕਾਰ, ਪੰਜਾਬ ਸਰਕਾਰ ਕਹਿ ਲਓ, ਤਾਂ ਇਹ ਜੋ ਇੱਕ ਬਹੁਤ ਵੱਡਾ ਇੱਕ ਮਾਰਚ ਕਹਿ ਲਓ, ਟਰੈਕਟਰ ਮਾਰਚ ਕੱਢਣ ਜਾ ਰਹੇ ਆ ਸਾਡੇ ਕਿਸਾਨ ਭਰਾ ਫਿਰ ਤੋਂ ਅੰਦੋਲਨ ਟੂ, ਜਿਹਦੇ ਵਿੱਚ ਪਹਿਲੇ ਅੰਦੋਲਨ ਦੇ ਵਿੱਚ ਕਈ ਜਾਨਾਂ ਚਲੀਆਂ ਗਈਆਂ, ਸਾਡੇ ਕਿਸਾਨ ਭਰਾ ਬਹੁਤ ਸ਼ਹੀਦ ਹੋ ਗਏ। ਤਾਂ ਜੇ ਹੁਣ ਗੱਲ ਕਰੀਏ ਅੰਦੋਲਨ ਟੂ ਦੇ ਵਿੱਚ ਹਾਲੇ ਤੱਕ ਦੋ ਢਾਈ ਮਹੀਨੇ ਹੋ ਗਏ ਮਰਨ ਵਰਤ ਨੂੰ ਜਗਜੀਤ ਸਿੰਘ ਡੱਲੇਵਾਲ ਦੇ। ਹਾਂ, ਜੋ ਇੱਕ ਵਾਰ ਇਹਨਾਂ ਨੇ ਇਹ ਜ਼ਰੂਰ ਕਹਿਤਾ ਗਿਆ ਵੀ ਚੌਦਾਂ ਫਰਵਰੀ ਨੂੰ ਜਗਜੀਤ ਸਿੰਘ ਡੱਲੇਵਾਲ ਦੀ ਸੁਣਵਾਈ ਹੋਣ ਜਾ ਰਹੀ ਆ, ਉਦੋਂ ਤੱਕ ਜਿੰਦਾ ਰੱਖਣਾ ਬਹੁਤ ਮੁਸ਼ਕਲ ਆ, ਕਿਉਂਕਿ ਉਹਨਾਂ ਦੀ ਹਾਲਤ ਬਹੁਤ ਗੰਭੀਰ ਆ। ਇੱਕ ਕੈਂਸਰ ਦੇ ਵੀ ਮਰੀਜ਼ ਰਹੇ ਆ, ਉਹ ਸਾਰਿਆਂ ਨੂੰ ਪਤਾ, ਹਰ ਵੀਡੀਓ 'ਚ ਹੀ ਕਹਿੰਦੇ ਆਪਾਂ। ਤੇ ਇੱਕ ਜੋ ਗੱਲ ਕਰੀਏ ਬਜ਼ੁਰਗ ਦੇ ਹੋਣ ਦੇ ਨਾਤੇ ਪਚੱਤਰ ਸਾਲ ਦੀ ਉਮਰ ਹੋ ਗਈ, ਜ਼ਿੰਦਗੀ ਤੇ ਮੌਤ ਦੇ ਵਿੱਚ ਲੜ ਰਹੇ, ਆਪਣੀ ਮੌਤ ਜ਼ਿੰਦਗੀ ਤੇ ਬਾਜੀ ਲਵਾ ਰਹੇ ਆ ਜ਼ਿੰਦਗੀ ਦੀ। ਚਲੋ ਜੀ, ਖਾਸ ਗੱਲ ਕਰਕੇ ਆਪਣੀ ਜੋ ਪੰਜਾਬ ਦੇ ਵਿੱਚ ਕੋਈ ਗੱਲਬਾਤ ਹੁੰਦੀ ਹੈ ਖਾਸ ਪ੍ਰਤੀ ਆਪਣਾ ਪੰਜਾਬ ਦੇ ਮੁੱਦਿਆਂ ਤੇ ਚੈਨਲ ਆ, ਜੋ ਪੰਜਾਬ ਚ ਹੁੰਦੀ ਹੈ ਗੱਲਬਾਤ ਤੁਹਾਡੇ ਸਾਂਝੀ ਕਰਦੇ ਆ। ਚਲੋ ਜੀ, ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ। ਮਿਲਦੇ ਆ ਕੱਲ ਨੂੰ ਨਵੇਂ ਟੌਪਿਕ ਤੇ ਜੀ, ਧੰਨਵਾਦ।